ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਦੂਦ ਅੰਦਰ ਸੁਭਾਏਮਾਨ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਾਰੇ ਹੀ ਪਰਿਵਾਰ ਨੇ ਰਲ ਮਿਲ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਅਤੇ ਤਿਨਾਂ ਦੇ ਲਖਤੇ ਜਿਗਰ ਫਰਜ਼ੰਦ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ, ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਸਜਦਾ ਕਰਦਿਆਂ ਹੋਇਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਮਹਾਵਾਕਾਂ ਅਨੁਸਾਰ ਸਹਿਜ ਪਾਠ ਪ੍ਰਾਰੰਭ ਕੀਤੇ ਗਏ ਨੇ। ਹਰ ਰੋਜ਼ ਸੋਦਰ ਵੇਲੇ ਦੇ ਦੀਵਾਨਾਂ ਦੇ ਵਿੱਚ ਆਪ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਰਹਿਰਾਸ ਸਾਹਿਬ ਜੀ ਦੇ ਜਾਪ ਸਰਵਣ ਕੀਤੇ ਨੇ। ਉਪਰੰਤ ਭਾਈ ਸਤਵਿੰਦਰ ਸਿੰਘ ਜੀ ਪਾਸੋਂ ਆਪ ਜੀ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ ਦੇ ਸ਼ਬਦ ਸਰਵਣ ਕੀਤੇ ਹਨ। ਗੁਰਮਤਿ ਵਿਚਾਰ ਇਤਿਹਾਸ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਹਜ਼ੂਰ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਤਿੰਨ ਤਰ੍ਹਾਂ ਦੇ ਵਿਅਕਤੀ ਮਹਾਨ ਦੱਸੇ ਜਾਂਦੇ ਨੇ। ਇੱਕ ਤਾਂ ਉਹ ਵਿਅਕਤੀ ਹੁੰਦੇ ਨੇ ਜਿਨ੍ਹਾਂ ਦੇ ਪਿਓ ਦਾਦੇ ਨੇ ਦੁਨੀਆ ਦੇ ਵਿੱਚ ਕੋਈ ਮਹਾਨ ਕੰਮ ਕੀਤਾ ਹੋਵੇ ਤੇ ਉਹਨਾਂ ਨੂੰ ਦੁਨੀਆ ਦੇ ਵਿੱਚ ਮਹਾਨ ਆਖਿਆ ਜਾਂਦਾ ਹੋਵੇ, ਤੇ ਉਹਨਾਂ ਦੀ ਅੱਗੇ ਔਲਾਦ ਨੇ ਆਪ ਕੋਈ ਮਹਾਨ ਕੰਮ ਨਾ ਕੀਤਾ ਹੋਵੇ, ਪਰ ਉਹਨਾਂ ਦੇ ਪਿਓ ਦਾਦੇ ਮਹਾਨ ਹੋਣ ਕਰਕੇ ਉਹਨਾਂ ਨੂੰ ਵੀ ਦੁਨੀਆ ਵਿੱਚ ਵਡਿਆਈ ਦਿੱਤੀ ਜਾਂਦੀ ਹੈ, ਸਤਿਕਾਰ ਦਿੱਤਾ ਜਾਂਦਾ ਹੈ। ਦੂਜੇ ਵਿਅਕਤੀ ਦੁਨੀਆ ਦੇ ਵਿੱਚ ਉਹ ਹੁੰਦੇ ਨੇ ਜਿਨ੍ਹਾਂ ਦੇ ਪਿਓ ਦਾਦੇ ਨੇ ਦੁਨੀਆ ਵਿੱਚ ਕੋਈ ਮਹਾਨ ਕੰਮ ਨਹੀਂ ਕੀਤਾ, ਪਰ ਉਹਨਾਂ ਨੇ ਆਪ ਦੁਨੀਆ ਦੇ ਵਿੱਚ ਕੋਈ ਮਹਾਨਤਾ ਹਾਸਲ ਕੀਤੀ ਹੈ ਤੇ ਦੁਨੀਆ ਉਹਨਾਂ ਦੀ ਵਡਿਆਈ ਕਰਦੀ ਹੈ।
ਤੀਜੇ ਵਿਅਕਤੀ ਉਹ ਹੁੰਦੇ ਨੇ ਜਿਨ੍ਹਾਂ ਦੇ ਪਿਓ ਦਾਦੇ ਨੇ ਵੀ ਕੋਈ ਮਹਾਨ ਕੰਮ ਨਹੀਂ ਕੀਤਾ ਹੁੰਦਾ ਅਤੇ ਉਹਨਾਂ ਨੇ ਆਪ ਵੀ ਕੋਈ ਮਹਾਨਤਾ ਦੁਨੀਆ ਵਿੱਚ ਖੱਟੀ ਨਹੀਂ ਹੁੰਦੀ, ਤੇ ਉਹਨਾਂ ਦੀ ਤੀਜੀ ਪੀੜ੍ਹੀ ਜਿਹੜੀ ਹੈ ਨਾ, ਉਹ ਕੋਈ ਦੁਨੀਆ ਵਿੱਚ ਅਜਿਹਾ ਮਹਾਨ ਕੰਮ ਕਰ ਦਿੰਦੀ ਹੈ ਜਿਸ ਕਰਕੇ ਉਹਨਾਂ ਨੂੰ ਮਹਾਨ ਆਖਿਆ ਜਾਂਦਾ ਹੈ। ਕਹਿਣ ਤੋਂ ਮੁਰਾਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਜੇ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਪੜਦਾਦਾ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਜਿਹੜੇ ਆਪ ਦੁਨੀਆ ਦੇ ਵਿੱਚ ਮਹਾਨ ਕਵੀ ਨੇ। ਸਤਿਗੁਰੂ ਜੀ ਦੇ ਪੜਦਾਦਾ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਨ ਕਵੀ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕੀਤੀ ਏ ਤੇ ਸ਼ਹੀਦਾਂ ਦੇ ਸਰਤਾਜ ਨੇ। ਤੇ ਆਪ ਜੀ ਦੇ ਦਾਦਾ ਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ, ਦੋ ਤਲਵਾਰਾਂ ਨੂੰ ਧਾਰਨ ਕਰਨ ਵਾਲੇ ਨੇ। ਇੱਕ ਵੀ ਜੰਗ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹਾਰ ਨਹੀਂ ਹੋਈ, ਬੜੇ ਵੱਡੇ ਯੋਧੇ ਯੋਧੇ ਨੇ। ਭਾਈ ਗੁਰਦਾਸ ਜੀ ਨੇ ਕਿਹਾ ਕਿ ਵੱਡ ਯੋਧੇ ਬਹੁ ਪਰਉਪਕਾਰੀ। ਤੇ ਫਿਰ ਅੱਗੇ ਮਹਾਰਾਜ ਜੀ ਦੇ ਆਪ ਜੀ ਦੇ ਜਿਹੜੇ ਪਿਤਾ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹ ਦੁਨੀਆ ਦੇ ਵਿੱਚ ਕੁਰਬਾਨੀ ਦੇ ਪੁੰਜ, ਤਿਆਗ ਤੇ ਵੈਰਾਗ ਦੀ ਮੂਰਤ, ਜਿਨ੍ਹਾਂ ਦੇ ਪ੍ਰਤੀ ਸਤਿਗੁਰੂ ਜੀ ਨੇ ਆਪ ਬਾਣੀ ਵਿੱਚ ਲਿਖਿਆ ਕਿ ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਤੇ ਆਪ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੁਰਬਾਨੀ ਦੇ ਮੁਜੱਸਮੇ ਨੇ। ਮਹਾਰਾਜ ਜੀ ਦੇ ਵਿੱਚ ਆਪਣੇ ਪਿਓ ਦਾਦਿਆਂ ਦੇ ਹਰ ਇੱਕ ਗੁਣ ਸ਼ਾਮਲ ਨੇ। ਉਹ ਤੇਗ ਦੇ ਧਣੀ ਵੀ ਨੇ, ਉਹ ਵੱਡੇ ਸੂਰਬੀਰ ਵੀ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਨ ਕਵੀ ਵੀ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਤੇ ਮਹਾਨਤਾ ਦੇ ਮੁਜੱਸਮੇ ਹੈ ਹੀ ਨੇ, ਤੇ ਫਿਰ ਮਹਾਰਾਜ ਜੀ ਦੇ ਜਿਹੜੇ ਚਾਰ ਫਰਜ਼ੰਦ ਨੇ, ਲਖਤੇ ਜਿਗਰ ਨੇ, ਇਤਿਹਾਸ ਤਵਾਰੀਖ ਉਹਨਾਂ ਦੀ ਵੀ ਪ੍ਰਸ਼ੰਸਾ ਕਰਦੀ ਥੱਕਦੀ ਨਹੀਂ। ਤਵਾਰੀਖ ਦੇ ਵਿੱਚ ਉਹਨਾਂ ਨੂੰ ਵੀ ਮਹਾਨ ਯੋਧੇ, ਮਹਾਨ ਸੂਰਬੀਰ ਕਹਿ ਕੇ ਆਪਾਂ ਉਹਨਾਂ ਦੀ ਸ਼ਹੀਦਾਂ ਦੀ ਵਡਿਆਈ ਕਰਦੇ ਹਾਂ। ਦੁਨੀਆ ਦੇ ਵਿੱਚ ਇਹ ਤਿੰਨ ਤਰ੍ਹਾਂ ਦੇ ਵਿਅਕਤੀ ਮਹਾਨ ਹੁੰਦੇ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿੱਚ ਉਹ ਸਾਰੇ ਹੀ ਗੁਣ ਨੇ ਜਿਹੜੇ ਦੁਨੀਆ ਦੇ ਕਿਸੇ ਵੀ ਵਿਅਕਤੀ ਦੇ ਵਿੱਚ, ਰਹਿਬਰ ਦੇ ਵਿੱਚ, ਮਹਾਨ ਪੁਰਖ ਦੇ ਵਿੱਚ ਹੈ ਹੀ ਨਹੀਂ। ਤਾਂ ਕਰਕੇ ਉਹਨਾਂ ਦੀ ਅਸੀਂ ਕਮਾਈ ਖਾ ਰਹੇ ਹਾਂ। ਉਹਨਾਂ ਦੀ ਕਮਾਈ ਦੀ ਸਦਕਾ ਹੀ ਅਸੀਂ ਰਾਜ ਭੋਗ ਰਹੇ ਹਾਂ, ਅਸੀਂ ਸੁੱਖ ਭੋਗ ਰਹੇ ਹਾਂ। ਤੁਸੀਂ ਅਰਦਾਸ ਸਰਵਣ ਕਰਨੀ ਹੈ ਤੇ ਦੂਜੇ ਪੈਰਾਗ੍ਰਾਫ ਦੇ ਵਿੱਚ ਜਦੋਂ ਤੁਸੀਂ ਸੁਣਨਾ ਹੈ ਨਾ, ਜਿੱਥੇ ਮਹਾਰਾਜ ਨੇ ਲਿਖਿਆ ਕਿ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇੱਥੇ ਸ਼ਬਦ ਵਰਤਿਆ ਕਮਾਈ, ਜੋ ਮੈਂ ਤੁਹਾਡੇ ਨਾਲ ਮੈਂ ਵਿਚਾਰਾਂ ਦੀ ਸਾਂਝ ਪਾ ਰਿਹਾ ਕਿ ਕਮਾਈ ਅਸੀਂ ਉਹਨਾਂ ਸ਼ਹੀਦਾਂ ਦੀ ਖਾ ਰਹੇ ਹਾਂ, ਉਹਨਾਂ ਦੀ ਬਦੌਲਤ ਅਸੀਂ ਦੁਨੀਆ ਦੇ ਵਿੱਚ ਸੁੱਖ ਭੋਗ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਐਸੇ ਮਹਾਨ ਤਪਸਵੀ ਨੇ, ਸੂਰਬੀਰ ਨੇ, ਯੋਧੇ ਨੇ। ਆਪ ਜੀ ਨੇ ਬਾਣੀ ਸਰਵਣ ਕੀਤੀ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਆਪ ਜੀ ਦੀ ਗਿਆਤ ਵਾਸਤੇ ਇਹ ਬਾਣੀ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਨਹੀਂ। ਇਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ ਤੇ ਇਸ ਸ਼ਬਦ ਦੀ ਤਰਜਮਾਨੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਰਦੀ ਹੈ। ਕਿਉਂਕਿ ਆਪ ਜੀ ਪੰਚਮ ਪਾਤਸ਼ਾਹ ਜੀ ਦਾ ਸ਼ਬਦ ਪੜ੍ਹੋਗੇ, ਉੱਥੇ ਮਹਾਰਾਜ ਨੇ ਆਖਿਆ ਹੈ ਕਿ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਜਿਹਨੂੰ ਪ੍ਰਮਾਤਮਾ ਦੇ ਨਾਮ ਦਾ ਰੰਗ ਲੱਗਦਾ ਹੈ ਦੁਨੀਆ ਵਿੱਚ, ਉਸ ਨੂੰ ਕੀ ਕਿਹਾ ਜਾਂਦਾ ਹੈ? ਸੂਰਮਾ। ਉਸ ਨੂੰ ਸੂਰਮਾ ਕਿਹਾ ਜਾਂਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਆਖਿਆ? ਧੰਨ ਜੀਉ ਤਿਹ ਕੋ ਜਗ ਮੈਂ। ਮਹਾਰਾਜ ਕਹਿੰਦੇ ਜਗ ਮੇ ਭਾਵ ਸੰਸਾਰ ਵਿੱਚ ਉਹਨੂੰ ਧੰਨ ਕਿਹਾ ਜਾ ਸਕਦਾ ਹੈ। ਮੁਖ ਤੇ ਹਰ, ਜਿਹਦੇ ਮੂੰਹ ਵਿੱਚ ਪ੍ਰਮਾਤਮਾ ਦਾ ਨਾਮ ਹੈ। ਚਿੱਤ ਮੈਂ ਜੁੱਧ ਵਿਚਾਰੈ, ਜਿਹੜਾ ਆਪਣੇ ਵਿਕਾਰਾਂ ਨਾਲ ਲੜ ਕੇ ਜਿੱਤ ਪ੍ਰਾਪਤ ਕਰ ਲੈਂਦਾ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਵੀ ਉਹੀ ਕਹਿ ਰਹੇ ਨੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਆਪ ਜੀ ਨੇ ਅਗਲਾ ਸ਼ਬਦ ਵੀ ਸਰਵਣ ਕੀਤਾ, ਜੋ ਮਹਾਰਾਜ ਜੀ ਦਾ ਯੁੱਧ ਹੋਇਆ ਸੀ ਸਤਿਗੁਰੂ ਜੀ ਦਾ ਹਰੀ ਚੰਦ ਹੰਡੂਰੀਏ ਦੇ ਨਾਲ, ਪਹਾੜੀਏ ਰਾਜੇ ਦੇ ਨਾਲ। ਜੋ ਭਾਈ ਸਾਹਿਬ ਆਪ ਜੀ ਨੂੰ ਸ਼ਬਦ ਸਰਵਣ ਕਰਵਾ ਰਹੇ ਸਨ, ਇਹ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਨਹੀਂ, ਆਪ ਜੀ ਦੀ ਗਿਆਤ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ ਨਹੀਂ, ਇਹ ਦਸਮ ਗ੍ਰੰਥ ਦਾ ਸ਼ਬਦ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ। ਮਹਾਰਾਜ ਜੀ ਦੇ ਵੱਲ ਉਸਨੇ ਤਿੰਨ ਤੀਰ ਚਲਾਏ ਸਨ, ਜਿਹਦੇ ਵਿੱਚੋਂ ਇੱਕ ਤੀਰ ਮਹਾਰਾਜ ਜੀ ਦੇ ਕਮਰ ਕੱਸੇ ਵਿੱਚ ਲੱਗਾ ਸੀ, ਜਿੱਥੇ ਮਹਾਰਾਜ ਨੇ ਉੱਪਰ ਕਮਰ ਕੱਸਾ ਲਾਇਆ ਹੈ ਤੇ ਫਿਰ ਥੱਲੇ ਮਹਾਰਾਜ ਜੀ ਨੇ ਚਮੜੇ ਦੀ ਪੇਟੀ ਪਹਿਨੀ ਹੈ।
ਜਦੋਂ ਸਤਿਗੁਰੂ ਜੀ ਦੇ ਉਹ ਸੀਨੇ ਦੇ ਵਿੱਚ ਜੋ ਕਮਰ ਕੱਸੇ ਦੇ ਵਿੱਚ ਤੀਰ ਲੱਗਾ ਤੇ ਉਹ ਪਾਤਸ਼ਾਹ ਉੱਥੇ ਉਹ ਗੱਲ ਦਾ ਜ਼ਿਕਰ ਕਰਦੇ ਨੇ ਕਿ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਚੁਭੀ ਚਿੰਚ ਚਰਮੰ ਕਛੂ ਘਾਉ ਨਾ ਆਇਓ। ਮਹਾਰਾਜ ਕਹਿੰਦੇ ਉਹਦੀ ਚੁੰਝ ਜਿਹੜੀ ਸੀ ਉਹ ਸਾਡੀ ਪੇਟੀ ਵਿੱਚ ਲੰਘ ਕੇ ਸਾਡੇ ਮਾਸ ਦੇ ਵਿੱਚ ਚੁਭੀ। ਤਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਮਾਨ ਨੂੰ ਸੰਭਾਲ ਕੇ ਹਰੀ ਚੰਦ ਹੰਡੂਰੀਏ ਨੂੰ ਕਿਹਾ ਸੀ, ਤੀਰ ਚਲਾਉਣ ਦੀ ਵਿੱਦਿਆ ਅਸੀਂ ਤੈਨੂੰ ਅਸੀਂ ਦੱਸਦੇ ਹਾਂ ਕਿਵੇਂ ਚਲਾਇਆ ਜਾਂਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਆਪਣੇ ਇੱਕ ਤੀਰ ਦੇ ਨਾਲ ਹਰੀ ਚੰਦ ਹੰਡੂਰੀਏ ਨੂੰ ਪਾਰ ਬੁਲਾ ਦਿੱਤਾ ਸੀ। ਇਹ ਵੀ ਸ਼ਬਦ ਆਪ ਜੀ ਨੇ ਗੁਰਬਾਣੀ ਰੂਪ ਦੇ ਵਿੱਚ, ਸ਼ਬਦ ਰੂਪ ਦੇ ਵਿੱਚ ਸਰਵਣ ਕੀਤਾ। ਕਹਿਣ ਤੋਂ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਰਹਿਬਰ ਇਸ ਦੁਨੀਆ ਦੇ ਵਿੱਚ ਕਿਤੇ ਨਹੀਂ, ਨਾ ਹੋਇਆ ਤੇ ਨਾ ਹੀ ਹੋਣਾ ਹੈ। ਤੇ ਜੇ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨੇ ਹੋਣ ਤੇ ਅਸੀਂ ਕਿਵੇਂ ਕਰ ਸਕਦੇ ਹਾਂ? ਕਿਉਂਕਿ ਐਸੇ ਮਹਾਨ ਸਤਿਗੁਰੂ ਤੋਂ ਗੁਰਸਿੱਖ ਕਦੀ ਵੀ ਵਿਛੜਨਾ ਨਹੀਂ ਸੀ ਚਾਹੁੰਦੇ। ਉਹ ਨਹੀਂ ਸੀ ਚਾਹੁੰਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਰੀਰ ਕਰਕੇ ਸਾਡੇ ਤੋਂ ਵਿਛੜ ਜਾਣ। ਉਹ ਤੇ ਕਹਿੰਦੇ ਸੀ ਗੁਰੂ ਸਦਾ ਹੀ ਸਾਡੇ ਕੋਲ ਬੈਠਾ ਰਵੇ ਤੇ ਅਸੀਂ ਸਦਾ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਰਹੀਏ ਤੇ ਗੁਰੂ ਦਾ ਚਿਹਰਾ ਤੱਕਦੇ ਰਹੀਏ ਤੇ ਗੁਰੂ ਦੇ ਚੋਜ ਵੇਖਦੇ ਰਹੀਏ। ਸਤਿਗੁਰੂ ਜੀ ਨੇ ਇਹ ਗੁਰਸਿੱਖਾਂ ਦੀ ਭਾਵਨਾ ਨੂੰ ਜਾਣ ਲਿਆ ਸੀ ਕਿ ਗੁਰਸਿੱਖ ਮੇਰੇ ਤੋਂ ਦੂਰ ਨਹੀਂ ਹੋਣਾ ਚਾਹੁੰਦੇ। ਪਰ ਪਾਤਸ਼ਾਹ ਮਹਾਰਾਜ ਨੇ ਆਖਿਆ, ਗੁਰਸਿੱਖੋ, ਇਹ ਸਰੀਰ ਬਿਨਸ ਜਾਣ ਵਾਲਾ ਹੈ, ਇਹ ਸਰੀਰ ਨੇ ਬਿਨਸ ਜਾਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸੱਚੇ ਪਾਤਸ਼ਾਹ ਆਖਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਮਹਾਰਾਜ ਨੇ ਕਿਹਾ ਕਿਰਤ ਦੇ ਨਾਲ ਨਾ ਜੁੜੋ, ਕਿਰਤਮ ਨਾਲ ਜੁੜੋ ਜਿਨੇ ਸਾਰਿਆਂ ਨੂੰ ਬਣਾਇਆ ਹੈ। ਗੁਰੂ ਪਾਤਸ਼ਾਹ ਜੀ ਦਾ ਪਾਵਨ ਬਚਨ ਦਸਮ ਗ੍ਰੰਥ ਦੀ ਬਾਣੀ ਵਿੱਚ, ਬਿਨ ਕਰਤਾਰ ਨਾ ਕਿਰਤਮ ਮਾਨੋ। ਕਿਰਤਮ ਕਹਿੰਦੇ ਆ ਜਿਹੜਾ ਬਣਾਉਣ ਵਾਲਾ ਹੈ। ਕਰਤਾਰ ਤੋਂ ਬਿਨਾਂ ਕਿਰਤ ਨੂੰ ਬਿਨ ਕਰਤਾਰ ਨਾ, ਕਰਤਾਰ ਭਾਵ ਬਣਾਉਣ ਵਾਲੇ ਨੂੰ, ਕਿਰਤਮ ਤੋਂ ਭਾਵ ਉਹਦੀ ਕਿਰਤ। ਜਿਹੜੀ ਕਿਰਤ ਹੈ ਨਾ, ਮਹਾਰਾਜ ਕਹਿੰਦੇ ਕਿਰਤ ਨੂੰ ਨਾ ਮੰਨੋ, ਬਣਾਉਣ ਵਾਲੇ ਨੂੰ ਮੰਨੋ। ਇਹ ਤੁਸੀਂ ਸ਼ਬਦ ਪੜੋਗੇ ਮਹਾਰਾਜ ਜੀ ਦਾ, ਗੁਰੂ ਪਾਤਸ਼ਾਹ ਜੀ ਦੇ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ, ਜਦੋਂ ਤੁਸੀਂ ਨਿਤਨੇਮ ਕਰਦੇ ਹੋ ਤੇ ਉਹਦੇ ਵਿੱਚ ਹੀ ਮਹਾਰਾਜ ਜੀ ਦਾ ਸ਼ਬਦ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਐਸੇ ਸਤਿਗੁਰੂ ਤੋਂ ਗੁਰਸਿੱਖ ਵਿਛੜਨਾ ਨਹੀਂ ਸੀ ਚਾਹੁੰਦੇ।
ਕਿ ਮਹਾਰਾਜ ਸੱਚੇ ਪਾਤਸ਼ਾਹ ਤੂੰ ਸਦਾ ਹੀ ਸਾਡੇ ਸਾਹਮਣੇ ਹੋਵੇ ਤੇ ਤੈਨੂੰ ਅਸੀਂ ਤੱਕਦੇ ਰਹੀਏ। ਸਤਿਗੁਰੂ ਨੇ ਐਸੀ ਭਾਵਨਾ ਨੂੰ ਜਾਣ ਲਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਸਿੱਖ ਕਹਿਣ ਲੱਗੇ, ਮਹਾਰਾਜ ਵਿਛੜਨਾ ਤੇ ਨਹੀਂ ਚਾਹੁੰਦੇ। ਪਾਤਸ਼ਾਹ ਕਹਿੰਦੇ ਸਰੀਰ ਬਿਨਸ ਜਾਣ ਵਾਲਾ ਹੈ, ਇਹ ਸਰੀਰ ਜਿਹੜਾ ਸਦਾ ਨਹੀਂ ਰਹੇਗਾ, ਪਰ ਐਸੇ ਗੁਰੂ ਦੇ ਨਾਲ ਜੋੜ ਕੇ ਜਾਵਾਂਗਾ ਜਿਹੜਾ ਸਦਾ ਜੁਗੋ ਜੁਗ ਅਟਲ ਰਹੇਗਾ। ਅੱਜ ਵੀ ਅਸੀਂ ਜੁੜੇ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਨਤਮਸਤਕ ਹੁੰਨੇ ਆ, ਗੁਰੂ ਦੇ ਕੋਲੋਂ ਆਣ ਕੇ ਮੁਰਾਦਾਂ ਮੰਗਨੇ ਆ, ਦੁੱਖ ਸੁੱਖ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਕਹਿੰਦੇ ਆ ਕਿ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਗਣ ਨਾ ਕੋ ਲਾਗੈ ਜਾਂ ਕੀ ਪ੍ਰਭ ਆਗੈ ਅਰਦਾਸ। ਅਸੀਂ ਅਰਦਾਸ ਕਰਦੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ। ਗੁਰਸਿੱਖ ਕਹਿੰਦੇ ਸਤਿਗੁਰੂ ਸਰੀਰ ਜੇ ਚਲਿਆ ਜਾਣਾ ਹੈ ਮਹਾਰਾਜ ਫਿਰ ਦਰਸ਼ਨ ਕਿਵੇਂ ਕਰਾਂਗੇ ਸਰੀਰ ਰੂਪ ਦੇ ਵਿੱਚ? ਸੱਚੇ ਪਾਤਸ਼ਾਹ ਕਹਿਣ ਲੱਗੇ ਗੁਰਸਿੱਖੋ ਜੇ ਮੇਰੇ ਦਰਸ਼ਨ ਕਰਨੇ ਹੋਣਗੇ ਨਾ, ਮਹਾਰਾਜ ਕਹਿੰਦੇ ਪੰਜਾਂ ਸਿੰਘਾਂ ਦੇ ਵਿੱਚ ਮੇਰੇ ਦਰਸ਼ਨ ਕਰ ਲਿਓ। ਨਹੀਂ ਸੱਚੇ ਪਾਤਸ਼ਾਹ ਪੰਜ ਸਿੱਖ ਨਾ ਮਿਲੇ, ਫਿਰ ਸਤਿਗੁਰੂ ਜੀ ਕਹਿਣ ਲੱਗੇ ਫਿਰ ਇੱਕ ਗੁਰਸਿੱਖ ਦਾ ਹੀ ਦਰਸ਼ਨ ਕਰ ਲਿਓ। ਮਹਾਰਾਜ ਜੇ ਇੱਕ ਵੀ ਨਾ ਮਿਲਿਆ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਆਪਣਾ ਆਪ ਤੁਹਾਨੂੰ ਸੌਂਪ ਕੇ ਚੱਲਿਆ, ਆਪਣ ਪਾਉ ਖਾਲਸੇ ਸੌਂਪਾ, ਮੈਂ ਆਪਣਾ ਆਪ ਤੁਹਾਨੂੰ ਸੌਂਪ ਕੇ ਚੱਲਿਆ ਵਾਂ, ਤੁਸੀਂ ਆਪਣੇ ਵਿੱਚੋਂ ਹੀ ਮੇਰੇ ਦਰਸ਼ਨ ਕਰ ਲਿਓ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੋ ਨਿਵਾਸ। ਇਹੋ ਜਿਹਾ ਰਹਿਬਰ ਦੁਨੀਆ ਤੇ ਕੋਈ ਹੈ ਜਿਹੜਾ ਆਪਣੇ ਮੁਰੀਦਾਂ ਨੂੰ ਆਪਣਾ ਸਭ ਕੁਝ ਹੀ ਦੇ ਜਾਵੇ, ਆਪਣਾ ਰੂਪ, ਆਪਣਾ ਸਭ ਕੁਝ ਆਪਣੇ ਗੁਰਸਿੱਖਾਂ ਨੂੰ ਸੌਂਪ ਕੇ ਚਲਿਆ ਜਾਵੇ ਤੇ ਆਖੇ ਆਪਣੇ ਵਿੱਚੋਂ ਹੀ ਮੈਨੂੰ ਲੱਭ ਲਿਓ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਵੇਖੋ ਮਹਾਰਾਜ ਨੇ ਕਿਵੇਂ ਸ਼ਬਦ ਨਾਲ ਜੋੜਿਆ ਤੇ ਕਿਵੇਂ ਅਕਾਲ ਪੁਰਖ ਦੇ ਨਾਲ ਜੋੜਿਆ। ਉਹ ਦੁਨੀਆ ਦੇ ਲੋਕ ਮੂਰਤੀਆਂ ਦੀ ਪੂਜਾ ਕਰਦੇ ਫਿਰਦੇ ਆ, ਆ ਮਲ ਮੂਤਰ ਦੀਆਂ ਦੇਹਾਂ ਦੀ ਪੂਜਾ ਕਰਦੇ ਫਿਰਦੇ ਆ। ਗੁਰੂ ਪਾਤਸ਼ਾਹ ਨੇ ਕਿਹਾ ਮੈਂ ਗੱਲ ਹੀ ਮੁਕਾ ਦਾਂਗਾ, ਮੈਂ ਤੁਹਾਨੂੰ ਸ਼ਬਦ ਨਾਲ ਜੋੜ ਦਿਆਂਗਾ। ਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ, ਸਰੀਰ ਦਾ ਮੋਹ ਹੀ ਤੋੜ ਦਿੱਤਾ। ਵੇਖੋ ਬਾਣੀ ਵਿੱਚ ਪੜ੍ਹਦੇ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਪ੍ਰਮਾਣ ਮਿਲਦੇ ਆ ਵੀ ਜੇ ਤੁਸੀਂ ਰੱਬ ਨੂੰ ਲੱਭਣਾ ਹੋਵੇ ਤੇ ਕਿੱਥੋਂ ਲੱਭ ਸਕਦੇ ਹੋ? ਮਹਾਰਾਜ ਕਹਿੰਦੇ ਤੂੰ ਆਪਣੇ ਵਿੱਚੋਂ ਹੀ ਲੱਭ ਸਕਦਾ। ਵੇਖੋ ਕਿਵੇਂ ਦਾ ਸਿਧਾਂਤ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ। ਮਹਾਰਾਜ ਕਹਿੰਦੇ ਜੇ ਤੂੰ ਰੱਬ ਨੂੰ ਲੱਭੇ ਤੂੰ ਆਪਣੇ ਵਿੱਚੋਂ ਲੱਭ ਸਕਦਾ ਹੈ, ਜੇ ਗੁਰੂ ਗੋਬਿੰਦ ਸਿੰਘ ਨੂੰ ਲੱਭਣਾ ਹੋਵੇ ਤੂੰ ਆਪਣੇ ਆਪ ਚੋਂ ਹੀ ਲੱਭ ਸਕਦਾ ਹੈ। ਮਹਾਰਾਜ ਨੇ ਵੇਖੋ ਰੂਪ ਆਪਣਾ ਦੇ ਦਿੱਤਾ ਤੁਹਾਨੂੰ। ਭਗਤ ਕਬੀਰ ਜੀ ਦਾ ਸ਼ਬਦ ਬਾਣੀ ਵਿੱਚ ਪੜ੍ਹਦੇ ਹੋ ਤੁਸੀਂ, ਮਹਾਰਾਜ ਉੱਥੇ ਕਹਿੰਦੇ ਦਿਲ ਮਹਿ ਖੋਜ ਦਿਲੈ ਦਿਲ ਖੋਜਹੁ ਇਹੀ ਠੌਰ ਮੁਕਾਮਾ। ਰੱਬ ਦੇ ਤੇਰੇ ਦਿਲ ਵਿੱਚ ਤੇਰੇ ਘਰ ਵਿੱਚ ਵੀ ਬੈਠਾ ਆ, ਤੂੰ ਇੱਥੋਂ ਲੱਭ ਲਵੇਂ ਤੇ ਤੈਨੂੰ ਇੱਥੋਂ ਲੱਭ ਜਾਏਗਾ। ਥਿਰ ਘਰ ਬੈਸੋ ਹਰ ਜਨ ਪਿਆਰੇ। ਆਪਣੇ ਹਿਰਦੇ ਰੂਪੀ ਘਰ ਵਿੱਚ ਟਿਕ ਕੇ ਬੈਠ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਗੁਰਸਿੱਖੋ, ਮੈਂ ਤੁਹਾਨੂੰ ਆਪਣਾ ਰੂਪ ਦੇ ਕੇ ਚੱਲਿਆ। ਜੇ ਗੁਰਸਿੱਖ ਨਾ ਮਿਲੇ, ਤੂੰ ਤੇ ਮੇਰਾ ਗੁਰਸਿੱਖ ਹੀ ਹੈ ਨਾ, ਤੂੰ ਆਪਣੇ ਵਿੱਚੋਂ ਹੀ ਮੈਨੂੰ ਪ੍ਰਗਟ ਕਰਕੇ ਲੱਭ ਸਕਦਾ, ਤੈਨੂੰ ਕਿਸੇ ਸਰੀਰ ਦੇ ਪਿੱਛੇ ਜਾਣ ਦੀ ਲੋੜ ਵੀ ਨਹੀਂ। ਮਹਾਰਾਜ ਨੇ ਸਰੀਰ ਨਾਲੋਂ ਵੀ ਤੋੜ ਦਿੱਤਾ, ਤੂੰ ਆਪਣੇ ਵਿੱਚੋਂ ਲੱਭ ਲੈ ਗੁਰੂ ਨੂੰ। ਗੁਰੂ ਪਾਤਸ਼ਾਹ ਜੇ ਗੱਲਾਂ ਕਰਨੀਆਂ ਹੋਣਗੀਆਂ ਮਹਾਰਾਜ, ਫਿਰ ਕਿਵੇਂ ਕਰਾਂਗੇ ਸਤਿਗੁਰੂ ਸੱਚੇ ਪਾਤਸ਼ਾਹ ਤੇਰੇ ਨਾਲ ਗੱਲਾਂ? ਗੱਲਾਂ ਵੀ ਤੇ ਤੇਰੇ ਨਾਲ ਬਹਿ ਕੇ ਕਰਦੇ ਆ ਨਾ ਅਸੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਗੁਰ ਸ਼ਬਦ ਰਾਹੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪ੍ਰੇਮ ਨਾਲ ਪੜ੍ਹੋਗੇ ਨਾ, ਤੇ ਮੇਰੇ ਨਾਲ ਤੁਹਾਡੀਆਂ ਗੱਲਾਂ ਹੋਣਗੀਆਂ। ਗੁਰੂ ਪਾਤਸ਼ਾਹ ਜੀ ਨੇ ਸਾਰੇ ਸ਼ੰਕੇ ਜਿਹੜੇ ਸਨ ਗੁਰਸਿੱਖਾਂ ਦੇ ਨਿਵਰਤ ਕਰ ਦਿੱਤੇ। ਬੈਠੇ ਸਨ ਇੱਕ ਦਿਨ ਭਾਈ ਨੰਦ ਲਾਲ ਸਾਹਿਬ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ। ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਕਿੰਨੇ ਰੂਪ ਨੇ, ਜੇ ਮੈਂ ਤੇਰੇ ਵੱਲ ਤੱਕਦਾ ਤੇ ਮੈਂ ਰੱਜਦਾ ਨਹੀਂ, ਜੇ ਮੈਂ ਤੇਰੀ ਸਿਫਤ ਕਰਦਾ ਪਾਤਸ਼ਾਹ ਮੈਂ ਰੱਜਦਾ ਨਹੀਂ। ਇੱਕ ਇੱਕ ਰੋਮ ਵੀ ਜਿਹੜਾ ਉਹ ਤੇਰਾ ਬ੍ਰਹਿਮੰਡ ਵਰਗਾ ਲੱਗਦਾ ਹੈ ਪਾਤਸ਼ਾਹ। ਮਹਾਰਾਜ ਤੂੰ ਦੱਸ ਤੇ ਸਹੀ, ਤੂੰ ਰਹਿਣਾ ਕਿੱਥੇ ਕਿੱਥੇ, ਤੂੰ ਇੰਨਾ ਵੱਡਾ ਹੈ। ਉਹ ਜਿਨ੍ਹਾਂ ਨੇ ਸੰਗਤ ਕੀਤੀ ਹੋਊਗੀ ਖਾਲਸਾ ਜੀ, ਜਿਨ੍ਹਾਂ ਨੇ ਸੰਗਤ, ਉਹ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਤੱਕਿਆ ਹੋਵੇਗਾ, ਉਹ ਵਿਛੜਨਾ ਚਾਹੁੰਦੇ ਸੀ ਭਲਾ? ਉਹ ਨਹੀਂ ਚਾਹੁੰਦੇ ਗੁਰੂ ਸਾਡੇ ਤੋਂ ਵਿਛੜੇ। ਉਹ ਤੇ ਵੈਰਾਗ ਵਿੱਚ ਆ ਗਏ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਜੋਤੀ ਜੋਤ ਸਮਾ ਜਾਣਾ, ਉਹ ਤੇ ਘੋੜੇ ਦੀਆਂ ਵਾਗਾਂ ਪਕੜ ਲੈਂਦੇ ਨੇ, ਪਾਤਸ਼ਾਹ ਨਹੀਂ ਅਸੀਂ ਜਾਣ ਨਹੀਂ ਦੇਣਾ। ਮਹਾਰਾਜ ਕਹਿੰਦੇ ਗੁਰਸਿੱਖੋ ਘਬਰਾਓ ਨਾ, ਸਦਾ ਹੀ ਤੁਹਾਡੇ ਨਾਲ ਆ। ਗੁਰ ਸ਼ਬਦ ਰੂਪ ਦੇ ਵਿੱਚ ਪੜ੍ਹਦੇ ਨਾ ਬਾਣੀ ਵਿੱਚ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਗੁਰ ਸਦਾ ਸੰਭਾਲੇ। ਫਿਰ ਕਿਵੇਂ ਕਹਿ ਸਕਦੇ ਆ ਗੁਰੂ ਗੋਬਿੰਦ ਸਿੰਘ ਸਾਡੇ ਤੋਂ ਦੂਰ ਹੈ? ਗੁਰੂ ਗੋਬਿੰਦ ਸਿੰਘ ਤੇ ਆ ਬੈਠੇ ਹੈ, ਦੇਖਣ ਵਾਲੀਆਂ ਅੱਖਾਂ ਨਹੀਂ ਨਾ। ਹੁਣ ਮੇਰੀਆਂ ਵੀ ਉਹ ਅੱਖਾਂ ਨਹੀਂ, ਤੁਹਾਡੀਆਂ ਵੀ ਉਹ ਅੱਖਾਂ ਨਹੀਂ, ਤੇ ਮੈਂ ਕਹਿ ਦਵਾਂ ਕਿ ਗੁਰੂ ਗੋਬਿੰਦ ਸਿੰਘ ਨਜ਼ਰ ਹੀ ਨਹੀਂ ਆਉਂਦੇ, ਤੇ ਦੋਸ਼ ਤੇ ਮੇਰੇ ਵਿੱਚ ਹੀ ਹੈ ਨਾ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਨਾਨਕ ਸੇ ਅੱਖੜੀਆਂ ਬਿਆਨ, ਉਹ ਅੱਖਾਂ ਹੀ ਹੋਰ ਨੇ। ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਾ ਪਿਰੀ, ਜਿਨ੍ਹਾਂ ਨੂੰ ਆਪਣਾ ਖਸਮ ਦਿਸ ਜਾਂਦਾ ਹੈ, ਉਹ ਅੱਖਾਂ ਹੀ ਹੋਰ ਨੇ, ਉਹ ਵੇਖਣ ਵਾਲੀਆਂ, ਉਹ ਸੰਸਾਰੀ ਅੱਖਾਂ ਨਹੀਂ। ਅਸੀਂ ਤੇ ਦਾਤਾਂ ਤੱਕ ਸੀਮਤ ਹਾਂ, ਜਿਨ੍ਹਾਂ ਨੇ ਦੇਖਿਆ ਉਹ ਗੁਰੂ ਤੋਂ ਕੁਰਬਾਨ ਹੋਣ ਤੱਕ ਚਲੇ ਗਏ। ਕੀ ਹੋਇਆ ਬਾਜਾਂ ਵਾਲਿਆ, ਅੱਜ ਕੁਛ ਨਹੀਂ ਤੇਰੇ ਕੋਲ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਤੇਰੇ ਨਾਲ ਆ। ਚਮਕੌਰ ਦੇ ਯੁੱਧ ਦੇ ਵਿੱਚ ਉਹਨਾਂ ਨੇ ਆਪਣੀਆਂ ਜਾਨਾਂ ਗੁਰੂ ਪਿਤਾ ਦੇ ਤੋਂ ਵਾਰ ਦਿੱਤੀਆਂ, ਗੁਰੂ ਪਾਤਸ਼ਾਹ ਜੀ ਦੇ ਉੱਤੋਂ ਕੁਰਬਾਨ ਕਰ ਦਿੱਤੀਆਂ ਉਹਨਾਂ ਨੇ। ਭਾਈ ਨੰਦ ਲਾਲ ਸਾਹਿਬ ਬੈਠੇ, ਮਹਾਰਾਜ ਮੈਂ ਤੁਹਾਡੇ ਰੂਪ ਨੂੰ ਤੱਕਦਾ ਪਾਤਸ਼ਾਹ, ਤੁਹਾਡੇ ਰੂਪ ਕਿੰਨੇ ਨੇ?
ਗੁਰੂ ਪਾਤਸ਼ਾਹ ਮਹਾਰਾਜ ਨੇ ਜੋ ਉਹਨਾਂ ਨੇ ਤਨਖਾਹਨਾਮਾ ਲਿਖਿਆ ਨਾ, ਉਹਦੇ ਵਿੱਚ ਭਾਈ ਨੰਦ ਲਾਲ ਸਾਹਿਬ ਨੇ ਅੰਕਿਤ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਕਿ ਤੂੰ ਭਾਈ ਨੰਦ ਲਾਲ ਸਾਹਿਬ ਤੂੰ ਮੈਨੂੰ ਪੁੱਛਦਾ, ਤੁਮ ਜੋ ਕਹਾ ਗੁਰਦੇਵ ਜੀ ਦਰਸ਼ਨ ਕਰ ਮੋਹਿ ਆਏ, ਲਖੀਏ ਤੁਮਰਾ ਦਰਸ਼ ਕਹਾਂ ਕਹੋ ਮੋਹਿ ਸਮਝਾਏ। ਮੈਂ ਕਿੱਥੇ ਕਿੱਥੇ ਲੱਭਾਂਗਾ ਤੈਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਗੁਰਵਾਚ ਦੋਹਰਾ ਤੀਨ ਰੂਪ ਹੈ ਮੋਹਿ ਕੇ, ਸੁਣੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੋ ਤੋਹੇ ਸਮਝਾਏ। ਭਾਈ ਨੰਦ ਲਾਲ ਮੇਰੇ ਤਿੰਨ ਰੂਪ ਨੇ। ਮਹਾਰਾਜ ਕਿਹੜੇ? ਕਹਿੰਦੇ ਨਿਰਗੁਣ ਨਿਰੰਕਾਰ ਰੂਪ, ਜਿਹੜਾ ਆਪਾਂ ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਗੁਰੂ ਗੋਬਿੰਦ ਸਿੰਘ ਕਣ ਕਣ ਵਿੱਚ ਸਮਾਇਆ ਹੋਇਆ। ਇੱਕ ਗੁਰਸਿੱਖ ਗੁਰੂ ਪਾਤਸ਼ਾਹ ਜੀ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰ ਰਿਹਾ ਹੈ ਤੇ ਦਰਸ਼ਨ ਕਰਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਦੇ ਸਥਾਨ ਤੇ ਜਾਂਦਾ ਹੈ ਤੇ ਆਪਣਾ ਹੱਥ ਉਸ ਧਰਤੀ ਤੇ ਰੱਖਦਾ ਹੈ। ਧਰਤੀ ਤੇ ਰੱਖ ਕੇ ਨਾ ਕਹਿੰਦਾ, ਗੁਰਸਿੱਖੋ ਭਾਵਨਾ ਵਾਲੇ ਜੇ, ਮੈਂ ਹੱਥ ਰੱਖਿਆ ਇਸ ਧਰਤੀ ਤੇ, ਇਸ ਮਿੱਟੀ ਤੇ ਗੁਰੂ ਦਾ ਚਰਨ ਪਿਆ ਹੋਏਗਾ, ਉਹ ਕਣ ਗੁਰੂ ਗੋਬਿੰਦ ਸਿੰਘ ਜੀ ਦੇ ਪੈਰ ਨਾਲ ਲੱਗੇ ਹੋਣਗੇ, ਉਹ ਕਣ ਧੂੜ ਨਾਲ ਉੱਡ ਕੇ ਆਸੇ-ਪਾਸੇ ਖਿਲਰ ਗਏ ਹੋਣਗੇ। ਮੇਰੀ ਭਾਵਨਾ ਹੈ ਇਸ ਮਿੱਟੀ ਵਿੱਚ ਖੌਰੇ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਪੈਰਾਂ ਨੂੰ ਲੱਗਾ ਹੋਇਆ ਮਿੱਟੀ ਦਾ ਕਣ ਮੌਜੂਦ ਹੋਵੇਗਾ, ਮਿੱਟੀ ਚੁੱਕ ਕੇ ਮੱਥੇ ਨਾਲ ਲਾਉਂਦਾ, ਮਹਾਰਾਜ ਮੇਰੇ ਭਾਗ ਚੰਗੇ ਹੋ ਗਏ, ਮੇਰੇ ਪਾਪ। ਭਾਵਨਾ ਹੈ ਨਾ, ਜੇ ਗੁਰਸਿੱਖ ਦੀ ਭਾਵਨਾ ਬਣ ਜਾਏ। ਮਾਛੀਵਾੜੇ ਦੇ ਜੰਗਲ ਵਿੱਚ ਸਤਿਗੁਰੂ ਜਿਸ ਰੁੱਖ ਥੱਲੇ ਮਹਾਰਾਜ ਢੀਮ ਦਾ ਸਰ੍ਹਾਣਾ ਲਾ ਕੇ ਬੈਠਦੇ ਨੇ, ਸੌਂਦੇ ਨੇ, ਲੰਮੇ ਪੈਂਦੇ ਨੇ, ਗੁਰਸਿੱਖ ਜਾਂਦਾ ਹੈ, ਭਾਵਨਾ ਨਾਲ ਦਰਸ਼ਨ ਕਰਦਾ ਹੈ ਤੇ ਭਾਵਨਾ ਨਾਲ ਦਰਸ਼ਨ ਕਰਕੇ ਸਜਦਾ ਕਰ ਦਿੰਦਾ ਹੈ। ਸਾਡੇ ਵਰਗਾ ਕੋਈ ਕੋਲੋਂ ਲੰਘਦਾ, ਕਹਿੰਦਾ ਜਾਓ ਗੁਰਸਿੱਖਾ, ਗੁਰੂ ਨੇ ਕਿੱਥੇ ਜੋੜਿਆ ਤੇ ਰੁੱਖਾਂ ਨੂੰ ਮੱਥੇ ਟੇਕਦਾ। ਗੁਰਸਿੱਖ ਕਹਿਣ ਲੱਗਾ, ਨਹੀਂ ਮੈਂ ਰੁੱਖ ਨੂੰ ਮੱਥਾ ਨਹੀਂ ਟੇਕਦਾ, ਮੇਰੀਆਂ ਅੱਖਾਂ ਇਉਂ ਤੱਕਦੀਆਂ ਨੇ ਕਿ ਗੁਰੂ ਗੋਬਿੰਦ ਸਿੰਘ ਅੱਜ ਵੀ ਇਸ ਕਰੀਰ ਦੇ ਥੱਲੇ ਲੰਮਾ ਪਿਆ ਹੈ, ਮੈਨੂੰ ਗੁਰੂ ਗੋਬਿੰਦ ਸਿੰਘ ਨਜ਼ਰ ਆ ਰਹੇ ਸਨ। ਭਾਵਨਾ ਹੈ, ਜਦੋਂ ਤੁਸੀਂ ਮਹਿਸੂਸ ਕਰ ਲਓਗੇ ਤੇ ਸਤਿਗੁਰੂ ਤੁਹਾਨੂੰ ਸਾਹਮਣੇ ਨਜ਼ਰ ਆ ਜਾਣਗੇ। ਭਾਵਨਾ ਨਾਲ ਸਜਦਾ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਘਟ ਘਟ ਵਿੱਚ ਸਮਾਇਆ ਹੋਇਆ ਹੈ। ਇੱਕ ਰੂਪ ਹੈ ਮੇਰਾ ਨਿਰਗੁਣ, ਤੇ ਮਹਾਰਾਜ ਦੂਸਰਾ ਕਹਿੰਦੇ ਸਰਗੁਣ, ਤੀਸਰਾ ਕਹਿੰਦੇ ਗੁਰ ਸ਼ਬਦ। ਉਹ ਭਾਈ ਨੰਦ ਲਾਲ ਸਾਹਿਬ ਜੀ ਨੇ ਆਪਣੇ ਤਨਖਾਹਨਾਮੇ ਵਿੱਚ ਸਾਰਾ ਹੀ ਜ਼ਿਕਰ ਕੀਤਾ। ਭਾਈ ਨੰਦ ਲਾਲ ਜੀ ਕਹਿੰਦੇ ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੋ ਤੋਹੇ ਸਮਝਾਏ, ਏਕ ਰੂਪ ਤਿਹ ਗੁਣ ਤੇ ਪਰੇ, ਪਰੇ, ਨੇਤ ਨੇਤ ਜਹ ਨਿਗਮ ਉਚਰੈ, ਘਟ ਘਟ ਵਿਆਪਕ ਅੰਤਰ ਜਾਮੀ, ਪੂਰ ਰਹਿਓ ਜਿਉ ਜਲ ਘਟ ਪਾਨੀ। ਦੂਸਰਾ ਰੂਪ, ਦੂਸਰ ਰੂਪ ਗ੍ਰੰਥ ਜੀ ਜਾਨ, ਗੁਰੂ ਗ੍ਰੰਥ ਸਾਹਿਬ ਜੀ, ਤਿਸ ਮੈਂ ਭੇਦ ਨਾ ਰੰਚਕ ਮਾਨ। ਤੀਸਰਾ ਸਰੂਪ, ਤੀਸਰ ਰੂਪ ਗੁਰ ਸਿੱਖ ਹੈ ਮੋਰ, ਗੁਰਬਾਣੀ ਰਤ ਨਿਸ ਜਹ ਭੋਰ। ਤੀਜਾ ਸਰੂਪ ਮੇਰਾ ਹੈ ਗੁਰਸਿੱਖ, ਜਿਹੜਾ ਗੁਰਬਾਣੀ ਦੇ ਵਿੱਚ ਦਿਨ ਰਾਤ ਜੁੜਿਆ ਰਹਿੰਦਾ, ਜਿਹਦੇ ਅੰਦਰੋਂ ਵਾਸ਼ਨਾ ਖਤਮ ਹੋ ਗਈ ਏ, ਜਿਹਨੇ ਵਿਕਾਰਾਂ ਨੂੰ ਜਿੱਤ ਕੇ ਗੁਰੂ ਦੀ ਪ੍ਰਾਪਤੀ ਕਰ ਲਈ ਏ, ਉਹ ਗੁਰਸਿੱਖ ਭਾਈ ਨੰਦ ਲਾਲ ਸਾਹਿਬ ਜੀ ਨੂੰ ਮਹਾਰਾਜ ਕਹਿੰਦੇ ਉਹ ਮੇਰਾ ਰੂਪ ਹੈ। ਇਹੋ ਜਿਹਾ ਰਹਿਬਰ, ਇਹੋ ਜਿਹਾ ਪਿਤਾ ਕੋਈ ਨਹੀਂ ਸੀ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਸਾਡਾ ਸਾਡੇ ਕੋਲੋਂ ਗੁਰੂ ਪਾਤਸ਼ਾਹ ਵਿਛੜ ਜਾਣ। ਤੇ ਮਹਾਰਾਜ ਨੇ ਐਸੀ ਭਾਵਨਾ ਨੂੰ ਗੁਰਸਿੱਖਾਂ ਦੀ ਨੂੰ ਜਾਣ ਲਿਆ ਤੇ ਫਿਰ ਪਾਤਸ਼ਾਹ ਨੇ, ਮਹਾਰਾਜ ਨੇ ਸਦਾ ਵਾਸਤੇ ਸਾਨੂੰ ਗੁਰ ਸ਼ਬਦ ਨਾਲ ਜੋੜ ਦਿੱਤਾ। ਤੇ ਕੀ ਆਖਿਆ ਗੁਰਸਿੱਖੋ? ਖਾਲਸਾ ਜੀ ਅਰਦਾਸ ਤੋਂ ਬਾਅਦ ਪੜ੍ਹਨਾ। ਤੇ ਮਹਾਰਾਜ ਨੇ ਆਖਿਆ, ਸਭ ਸਿੱਖਨ ਕਉ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਕੇ ਆਪਣੀ ਜੋਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਤਿਗੁਰੂ ਜੀ ਨੇ ਹਮੇਸ਼ਾ ਹਮੇਸ਼ਾ ਲਈ ਕਾਇਮ ਕਰਕੇ ਰੱਖਿਆ, ਟਿਕਾ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਆਪਣੇ ਆਪ ਨੂੰ। ਜਾਂ ਤਾਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਗੁਰੂ ਗ੍ਰੰਥ ਸਾਹਿਬ ਚੋਂ ਕਰ ਸਕਦੇ ਹਾਂ ਤੇ ਜਾਂ ਗੁਰੂ ਦੀ ਕਰਨੀ ਵਿੱਚੋਂ ਗੁਰੂ ਨੂੰ ਲੱਭ ਸਕਦੇ ਹਾਂ। ਗੁਰੂ ਦੀ ਕਰਨੀ ਹੈ ਗੁਰ ਇਤਿਹਾਸ। ਇਹਨਾਂ ਦਿਨਾਂ ਦੇ ਵਿੱਚ ਆਪਾਂ ਗੁਰ ਇਤਿਹਾਸ ਦੀ ਵਿਚਾਰ ਕਰਨੀ ਹੈ। ਮੈਂ ਸਮਾਪਤੀ ਇੱਥੇ ਕਰਾਂਗਾ, ਸਮਾਂ ਜ਼ਿਆਦਾ ਹੋ ਜਾਣਾ। ਕੱਲ੍ਹ ਦੇ ਦੀਵਾਨਾਂ ਵਿੱਚ ਗੁਰੂ ਪਾਤਸ਼ਾਹ ਨੇ ਚਾਹਿਆ ਆਪਾਂ ਕੱਲ੍ਹ ਹਾਜ਼ਰੀ ਲਵਾ ਲਾਂਗੇ ਫਿਰ ਤੋਂ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਅੱਖਰਾਂ ਵਿੱਚ ਬੰਦ ਹੀ ਨਹੀਂ ਕੀਤੀ ਜਾ ਸਕਦੀ। ਗੁਰੂ ਪਾਤਸ਼ਾਹ ਸਮੁੰਦਰ ਨੇ ਤੇ ਸਾਡੇ ਬੋਲ ਇੱਕ ਕੁੱਜੇ ਦੀ ਨਿਆਈ ਨੇ, ਕਿਵੇਂ ਅਸੀਂ ਕਰ ਸਕਦੇ ਹਾਂ ਮਹਾਰਾਜ? ਮੈਂ ਸਮਾਪਤੀ ਕਰਾਂਗਾ। ਇੱਕ ਸ਼ਾਇਰ ਨੇ ਲਿਖਿਆ, ਸੰਤ ਰਾਮ ਉਦਾਸੀ ਨੇ, ਜਦੋਂ ਚਮਕੌਰ ਦਾ ਯੁੱਧ ਹੋਇਆ ਨਾ, ਤੇ ਉਹ ਨਕਸ਼ਾ ਬੜਾ ਸੁੰਦਰ ਖਿੱਚਦਾ। ਉਹ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਾਹਿਬਜ਼ਾਦੇ ਐਵੇਂ ਕਹਿ ਰਹੇ ਹੋਣ ਕਿ ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤੁਰਨਗੇ ਅਜੀਤ ਜੁਝਾਰ ਤੇਰੇ, ਚੁੱਭੀ ਮਾਰ ਕੇ ਸਰਸਾ ਦੇ ਰੋੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀਂ ਨਾ ਕਿਲ੍ਹੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿੰਨਾ ਸੂਲਾਂ ਨੇ ਦਿੱਤਾ ਨਾ ਸੌਣ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਬਾਪੂ
ਬੋਲੇ ਸੋ ਨਿਹਾਲ।
ਬਾਪੂ, ਇੱਕ ਸੱਚੇ ਕੌਮੀ ਸਰਦਾਰ ਤਾਈਂ ਪੀਰ ਉੱਚ ਦਾ ਵੀ ਬਣਨਾ ਪੈ ਸਕਦਾ ਹੈ, ਨਾਲ ਜਿਗਰ ਖੂਨ ਜਿਗਰ ਦੇ ਨਾਲ ਤੇਰੀ ਕਲਮ ਨੂੰ ਜ਼ਫਰਨਾਮਾ ਵੀ ਘੜਨਾ ਪੈ ਸਕਦਾ ਹੈ। ਤੇ ਸਾਹਿਬਜ਼ਾਦਿਆਂ ਦੇ ਪ੍ਰਤੀ, ਇਸ ਇਤਿਹਾਸ ਦੇ ਪ੍ਰਤੀ ਇਹ ਸੰਤ ਰਾਮ ਉਦਾਸੀ ਨੇ ਜਿਹੜੇ ਉਹ ਬੋਲ ਲਿਖੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਉਹਨਾਂ ਸ਼ਹੀਦਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਅਸੀਂ ਸਿਜਦਾ ਕਰਨ ਵਾਸਤੇ ਬੈਠੇ ਹਾਂ, ਅਸੀਂ ਉਹਨਾਂ ਦਾ ਮੁੱਲ ਕਿਸੇ ਤਰ੍ਹਾਂ ਵੀ ਨਹੀਂ ਦੇ ਸਕਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸਾਨੂੰ ਗੁਰਸਿੱਖੀ ਦੀ ਦਾਤ ਬਖਸ਼ਣ। ਗੁਰਸਿੱਖੀ ਦੀ ਦਾਤ ਮਿਲ ਜਾਏ ਤੇ ਅਸੀਂ ਇਹ ਜਨਮ ਗੁਰੂ ਦੇ ਲੇਖੇ ਲਾ ਕੇ ਸਫਲ ਕਰ ਲਈਏ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਏ ਤਿੰਨਾਂ ਨੂੰ ਮਹਾਰਾਜ ਗੁਰਸਿੱਖੀ ਜੀਵਨ ਨਾਮ ਕੀ ਦਾਤ ਬਖਸ਼ਣ। ਮਹਾਰਾਜ ਨੇ ਚਾਹਿਆ ਉਹ ਆਪ ਹੀ ਬੁਲਾਉਣ ਵਾਲਾ, ਆਪ ਹੀ ਕਰਾਉਣ ਵਾਲਾ। ਕੱਲ੍ਹ ਆਪਾਂ ਇਸ ਤੋਂ ਅੱਗੇ ਇਤਿਹਾਸ ਦੀ ਵਿਚਾਰ ਕਰਾਂਗੇ। ਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਹ ਸ਼ਹਾਦਤ ਜਿਹੜੀ ਇਹ ਪੂਰਨੇ ਪਾ ਕੇ ਜੋ ਮਹਾਰਾਜ ਨੇ ਇੰਨੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ, ਸੋ ਮਹਾਰਾਜ ਜੀ ਦੀਆਂ ਇਹਨਾਂ ਸ਼ਹਾਦਤਾਂ ਕਰਕੇ ਅਸੀਂ ਸੁੱਖ ਭੋਗ ਰਹੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਆਪ ਸਭ ਨੇ ਖਿਮਾ ਬਖਸ਼ਣੀ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਜਗਾਰਾ ਜਾਵੇ, ਨਿਹਾਲ ਹੋ ਜਾਵੇ। ਸਾਹਿਬ ਸਾਹਿਬ ਸ੍ਰੀ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।